ਤਰਨਤਾਰਨ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਜ਼ਬਰਦਸਤ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਤਿੰਨ ਲੋਕ ਜਿਹੜੇ ਆ ਉਹਨਾਂ ਦੀ ਮੌਤ ਹੋ ਗਈ ਹੈ। ਦੱਸਦੀ ਕਿ ਇਹ ਪਰਿਵਾਰ ਕੈਨੇਡਾ ਜਾਣ ਦੀ ਖੁਸ਼ੀ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਨੂੰ ਮਿਲ ਕੇ ਵਾਪਸ ਆ ਰਿਹਾ ਸੀ ਕਿ ਰਸਤੇ ਦੇ ਵਿੱਚ ਇਹਨਾਂ ਦਾ ਭਿਆਨਕ ਐਕਸੀਡੈਂਟ ਹੋ ਗਿਆ। ਇਹਨਾਂ ਦਾ ਬੇਟਾ ਉਹਦਾ ਕੈਨੇਡਾ ਦਾ ਵੀਜ਼ਾ ਲੱਗਾ ਸੀ ਤੇ ਖੁਸ਼ੀ ਜਿਹੜੀ ਆਪਣੇ ਰਿਸ਼ਤੇਦਾਰਾਂ ਨਾਲ ਸ਼ੇਅਰ ਕਰਨ ਵਾਸਤੇ ਜਾ ਰਹੇ ਸੀਗੇ, ਜਾ ਕੇ ਵਾਪਸ ਆ ਰਹੇ ਸੀ, ਖੁਸ਼ੀ ਦੇ ਨਾਲ ਵਾਪਸ ਆ ਰਹੇ ਸੀ ਤੇ ਰਸਤੇ ਦੇ ਵਿੱਚ ਇਹਨਾਂ ਦਾ ਜ਼ਬਰਦਸਤ ਭਿਆਨਕ ਐਕਸੀਡੈਂਟ ਹੋ ਗਿਆ, ਜਿਸ ਦੇ ਵਿੱਚ ਤਿੰਨ ਜਿਹੜੇ ਜੀ ਉਹਨਾਂ ਦੀ ਮੌਤ ਹੋ ਗਈ ਹੈ। ਪਿਤਾ, ਪੁੱਤਰ ਅਤੇ ਮਾਤਾ ਸੀ ਉਹਨਾਂ ਦੇ ਨਾਲ ਤੇ ਅਤੇ ਇੱਕ ਭਾਂਜਾ ਵੀ ਉਹਨਾਂ ਦੇ ਨਾਲ ਸੀ, ਜਿਸ ਨੂੰ ਕਿ ਹਸਪਤਾਲ ਦੇ ਵਿੱਚ ਜ਼ਖਮੀ ਹਾਲਤ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤੇ ਤਰਨਤਾਰਨ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ, ਹਰੀਕੇ ਭਿੱਖੀਵਿੰਡ ਰੋਡ ਦੇ ਦੇਰ ਸ਼ਾਮ ਦੀ ਗੱਲ ਹੈ ਕਿ ਅਣਪਛਾਤੇ ਵਾਹਨ ਨਾਲ ਹੋਏ ਹਾਦਸੇ ਦੌਰਾਨ ਪਤੀ ਪਤਨੀ ਅਤੇ ਉਹਨਾਂ ਦੇ ਬੇਟੇ ਦੀ ਮੌਤ ਹੋ ਗਈ ਹੈ, ਜਦੋਂ ਕਿ ਉਹਨਾਂ ਦਾ ਭਾਂਜਾ ਜ਼ਖਮੀ ਹੋ ਗਿਆ। ਹਾਦਸਾ ਇੰਨਾ ਭਿਆਨਕ ਸੀ ਕਿ ਕਾਰ ਦੇ ਪਰਖੱਚੇ ਉੜ ਗਏ ਆ। ਮੌਕੇ ਤੇ ਪਹੁੰਚੀ ਸੜਕ ਸੁਰੱਖਿਆ ਫੋਰਸ ਨੇ ਲਾਸ਼ਾਂ ਨੂੰ ਸਿਵਲ ਹਸਪਤਾਲ ਪੱਟੀ ਭੇਜਿਆ ਅਤੇ ਜ਼ਖਮੀਆਂ ਨੂੰ ਇਲਾਜ ਲਈ ਹਸਪਤਾਲ ਭੇਜਿਆ ਗਿਆ। ਭਾਂਜਾ ਜਿਹੜਾ ਇਸ ਹਾਦਸੇ ਦੇ ਵਿੱਚ ਜ਼ਖਮੀ ਹੋ ਗਿਆ, ਉਸ ਨੂੰ ਹਸਪਤਾਲ ਦੇ ਵਿੱਚ ਭੇਜਿਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਕਾਰ ਸਵਾਰ ਨੇੜਲੇ ਪਿੰਡ ਠੱਕਰਪੁਰਾ ਦੇ ਵਸਨੀਕ ਨੇ। ਜਾਣਕਾਰੀ ਅਨੁਸਾਰ ਕਾਰ ਸਵਾਰ ਨਿਸ਼ਾਨ ਸਿੰਘ ਅਤੇ ਪਤਨੀ ਰਜਵੰਤ ਕੌਰ ਆਪਣੇ ਬੇਟੇ ਨਵਦੀਪ ਸਿੰਘ ਅਤੇ ਭਾਂਜੇ ਜਗਜੀਤ ਸਿੰਘ ਸਮੇਤ ਸੰਗਰੂਰ ਤੋਂ ਠੱਕਰਪੁਰਾ ਆ ਰਹੇ ਸਨ ਕਿ ਪਿੰਡ ਬੂ ਹਵੇਲੀਆ ਦੇ ਮੋੜ ਤੇ ਅਣਪਛਾਤੇ ਵਾਹਨ ਨਾਲ ਟੱਕਰ ਹੋ ਜਾਣ ਤੇ ਨਿਸ਼ਾਨ ਸਿੰਘ, ਪਤਨੀ ਰਜਵੰਤ ਕੌਰ, ਬੇਟਾ ਨਵਦੀਪ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਜਦਕਿ ਗੰਭੀਰ ਜ਼ਖਮੀ ਜਗਜੀਤ ਸਿੰਘ ਨੂੰ ਸੜਕ ਸੁਰੱਖਿਆ ਫੋਰਸ ਨੇ ਹਸਪਤਾਲ ਭੇਜਿਆ। ਹਾਦਸੇ ਬਾਰੇ ਪਤਾ ਲੱਗਣ ਦੇ ਪਿੰਡ ਬੂਹ ਹਵੇਲੀਆ ਦੇ ਲੋਕਾਂ ਨੇ ਭਾਰੀ ਮੁਸ਼ੱਕਤ ਨਾਲ ਲਾਸ਼ਾਂ ਨੂੰ ਬਾਹਰ ਕੱਢਿਆ ਅਤੇ ਜ਼ਖਮੀ ਜਿਹੜਾ ਨੌਜਵਾਨ ਸੀਗਾ ਇੱਕ ਵਿੱਚ ਗੱਡੀ 'ਚ ਬੈਠਾ, ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ।
ਮੇਰਾ ਨਾਮ ਸਾਹਿਬ ਸਿੰਘ ਭਾਜੀ।
ਸਾਹਿਬ ਸਿੰਘ ਜੀ, ਇੱਕ ਐਕਸੀਡੈਂਟ ਹੋਇਆ ਹੈ ਜਿਹੜਾ ਹਰੀਕੇ ਭਿੱਖੀਵਿੰਡ ਮਾਰਗ ਤੇ, ਕਿਉਂ ਲੱਗਦੇ ਤੇ ਕਿੰਨੇ ਕੁ ਦੀ ਡੈਥ ਹੋਈ ਹੈ ਜੀ?
ਇਹਦੇ ਵਿੱਚ ਜੀ ਚਾਰ ਜੀ ਸੀ ਗੱਡੀ ਦੇ ਵਿੱਚ, ਜਿਨ੍ਹਾਂ ਚੋਂ ਤਿੰਨਾਂ ਜੀਆਂ ਦੀ ਤੇ ਦੋਵਾਂ ਜੀਆਂ ਦੀ ਤੇ ਮੌਕੇ ਤੇ ਡੈਥ ਹੋ ਗਈ ਤੇ ਇੱਕ ਉਹਨਾਂ ਦਾ ਬੇਟਾ ਸੀ ਜਿਹੜਾ ਉਹ ਤਰਨਤਾਰਨ ਹਸਪੀਟਲ ਲੈ ਕੇ ਗਏ ਸੀ, ਉੱਥੇ ਜਾ ਕੇ ਡੈਥ ਹੋ ਗਈ। ਨਿਸ਼ਾਨ ਸਿੰਘ ਪੁੱਤਰ ਬਖਸ਼ੀਸ਼ ਸਿੰਘ ਤੇ ਉਹਨਾਂ ਦੀ ਘਰ ਦੀ ਦੀ ਇੱਥੇ ਮੌਕੇ ਤੇ ਡੈਥ ਹੋ ਗਈ ਸੀ ਜੀ। ਉਹਨਾਂ ਦਾ ਬੇਟਾ ਨਵਦੀਪ ਸਿੰਘ ਜਿਹੜਾ ਵਾ ਉਹਦੀ ਤਰਨਤਾਰਨ ਜਾ ਕੇ ਉੱਥੇ ਡੈਥ ਹੋ ਗਈ। ਇੱਕ ਉਹਨਾਂ ਦੇ ਮਾਸੀ ਦਾ ਬੇਟਾ ਸੀ ਨਾਲ ਨਿਸ਼ਾਨ ਸਿੰਘ ਦੇ, ਉਹ ਤੇ ਚਲੋ ਰੱਬ ਨੇ ਕਿਸਮਤ ਉਹਦੀ ਇਹਨਾਂ ਦੇ ਵਧੀ ਸੀ ਉਹਦੇ ਥੋੜ੍ਹੀਆਂ ਸੱਟਾਂ ਲੱਗੀਆਂ ਤੇ ਉਹਦੇ ਤੇ ਜਾਨ ਬਚ ਗਈ।
ਕਿੱਥੋਂ ਆ ਰਹੇ ਸੀ ਤੇ ਕਿੱਥੇ ਜਾ ਰਹੇ ਸੀ?
ਇਹ ਵੀ ਜੀ ਆ ਰਹੇ ਸੀ ਆਪਣਾ ਸੰਗਰੂਰ ਤੋਂ ਤੇ ਬਸ ਨਾਲ ਹੀ ਸਾਡਾ ਪਿੰਡ ਹੈ ਇੱਥੋਂ ਹੋਰ 7 ਕਿਲੋਮੀਟਰ ਦੂਰ ਰਹਿ ਗਿਆ ਸੀ, ਠੱਕਰਪੁਰਾ ਪਿੰਡ ਆ, ਉੱਥੇ ਪਹੁੰਚ ਰਹੇ ਸੀ।
ਉਹਦੇ ਬੇਟੇ ਦਾ ਵੀਜ਼ਾ ਵੂਜ਼ਾ ਆਇਆ ਜੀ, ਪਰਿਵਾਰ ਨੂੰ ਮਿਲਣ ਗਏ ਸੀ ਉੱਥੇ ਕਿਤੇ?
ਜੀ, ਰਿਸ਼ਤੇਦਾਰੀ 'ਚ ਮਿਲਣ ਗਏ ਸੀ। ਸਤੰਬਰ ਦੇ ਬੈਚ ਦੇ ਵਿੱਚ ਬੇਟੇ ਦਾ ਇੰਟੈਕ ਸੀ ਤੇ ਜਿਹੜਾ ਮੰਨ ਲਓ I think ਉਹਨੇ ਜੁਲਾਈ ਦੇ ਵਿੱਚ ਉੱਥੋਂ ਚੱਲ ਜਾਣਾ ਸੀ ਵੈਸੇ ਹੀ, ਤੇ ਉਸੇ ਕਰਕੇ ਹੀ ਫਿਰ ਜਿਹੜਾ ਜਾਂਦੀ ਵਾਰਾਂ ਦਾ ਰਿਸ਼ਤੇਦਾਰਾਂ ਨੂੰ ਮਿਲਣ ਗਏ ਤੇ ਵਾਪਸ ਆ ਰਹੇ ਸੀ।
ਐਕਸੀਡੈਂਟ ਕਿਸ ਚੀਜ਼ ਨਾਲ ਹੋਇਆ, ਪਤਾ ਲੱਗਾ ਕੁਛ?
ਇਹ ਐਕਸੀਡੈਂਟ ਤਾਂ ਜੀ ਟਰਾਲੇ ਦੇ ਨਾਲ, ਜਿਹਨੂੰ ਜਿੱਦਾਂ ਘੋੜਾ ਕਹਿ ਦਿੰਦੇ ਆ, ਉਹਦੀ ਸਾਈਡ ਵੱਜੀ ਆ ਤੇ ਜਿੱਦਾਂ ਸਾਈਡ ਤੋਂ ਟਾਇਰਾਂ ਤੋਂ ਲੱਗ ਕੇ ਤੇ ਜਿਹੜਾ ਵਾ ਉਹ ਥੱਲੇ ਹੀ ਜਿੱਦਾਂ ਮਤਲਬ ਵੀ ਟਰਾਲੇ ਦੇ ਜਿੱਦਾਂ ਗੱਡੀ ਥੱਲੇ ਹੀ ਵੜ ਗਈ ਹੈ। ਉਸ ਕਰਕੇ ਜਿਹੜੇ ਆ ਤਾਂ ਹੀ ਜਿਹੜੇ ਜਿੱਦਾਂ ਮੰਨ ਲਓ ਛੱਤ ਹੀ ਗੱਡੀ ਦੀ ਤੇ ਛੱਤ ਹੀ ਟੋਟਲੀ ਉੱਡ ਗਈ ਜੀ ਉੱਤੋਂ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।